ਮਹਾਰਾਜ ਕੀ, ਗੁਰੂ ਰਵਿਦਾਸ ਮਹਾਰਾਜ ਕੀ, ਗੁਰੂ ਰਵਿਦਾਸ ਮਹਾਰਾਜ ਕੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Ravi global news. ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਵਸ ਦੇ ਮੌਕੇ ਤੇ ਨਰੋਟ ਜੈਮਲ ਸਿੰਘ ਵਾਸੀਆਂ ਦੁਆਰਾ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ ਅਤੇ ਆਈਆਂ ਹੋਈਆਂ ਸੰਗਤਾਂ ਨੇ ਗੀਤ ਭਜਨ ਗਾ ਕੇ ਅਤੇ ਕੇਕ ਕੱਟ ਕੇ ਮਨਾਇਆ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ। ਸੰਗਤਾਂ ਨੇ ਦਿੱਤੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਜਨਮ ਦਿਹਾੜੇ ਦੀਆਂ ਮੁਬਾਰਕਾਂ ਅਤੇ ਰਲ ਮਿਲ ਕੇ ਰਹਿਣ ਦਾ ਦਿੱਤਾ ਸੰਦੇਸ਼।
ਜਗ ਵਿੱਚ ਆਈਆਂ ਰੁਸ਼ਨਾਈਆਂ ਸੰਗਤੇ ਆਵੋ ਸਾਰੇ, ਆਵੋ ਸਾਰੇ, ਆਵੋ ਸਾਰੇ। ਮਾਤਾ ਪਲਕਾਂ ਨੂੰ ਦਈਏ ਨੀ ਵਧਾਈਆਂ ਸੰਗਤੇ ਆਵੋ ਸਾਰੇ, ਆਵੋ ਸਾਰੇ। ਮਾਤਾ ਪਲਕਾਂ ਨੂੰ ਦਈਏ ਨੀ ਵਧਾਈਆਂ ਸੰਗਤੇ ਆਵੋ ਸਾਰੇ। ਰਵਿਦਾਸ ਸ਼ਕਤੀ ਅਮਰ ਰਹੇ, ਰਵਿਦਾਸ ਸ਼ਕਤੀ ਅਮਰ ਰਹੇ। जब तक सूरज चांद रहेगा, रविदास का नाम रहेगा। जब तक सूरज चांद रहेगा, रविदास का नाम रहेगा। गली गली से आई आवाज, जय रविदास, जय रविदास। गली गली से आई आवाज।
ਅਸੀਂ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਸ਼ੁਭ ਯਾਤਰਾ ਨਿਕਾਲ ਰਹੇ ਹਾਂ ਪਿੰਡ ਨਰੋਟ ਜੈਮਲ ਸਿੰਘ, ਜਿਹਦੇ ਤਮਾਮ ਸੰਗਤਾਂ ਨੂੰ ਮਿਲੀਆਂ ਜੁਲੀਆਂ ਹੋਈਆਂ, ਸਾਰੀ ਸੰਗਤਾਂ ਆਪਣੇ ਆਪਣੇ ਹਾਜ਼ਰੀ ਭਰ ਰਹੀਆਂ ਇੱਥੇ। ਬਾਕੀ ਜੈ ਗੁਰਦੇਵ, ਜੈ ਗੁਰੂ ਰਵਿਦਾਸ ਮਹਾਰਾਜ।
ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੱਢ ਰਹੇ ਹਾਂ ਔਰ ਸਾਰੀ ਸੰਗਤ ਰਲ ਕੇ ਔਰ ਸਾਰੀ ਦੇਸ਼, ਆਪਣੇ ਦੇਸ਼ ਬੱਚਿਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ, ਸੰਗਤਾਂ ਨੂੰ ਲੈ ਕੇ ਅਸੀਂ ਆਪਣੀ ਮਤਲਬ ਕਿ ਪ੍ਰਭਾਤ ਫੇਰੀ, ਇੱਕ ਸ਼ੋਭਾ ਯਾਤਰਾ ਮਾਲਕ ਦੀ ਕੱਢ ਰਹੇ ਹਾਂ ਔਰ ਸਾਰੀ ਸੰਗਤ ਨੂੰ ਇਹੋ ਹੀ ਸੁਨੇਹਾ ਦੇ ਰਹੇ ਹਾਂ ਕਿ ਸਾਰੇ ਰਲ ਮਿਲ ਕੇ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਈਏ ਖੁਸ਼ੀਆਂ ਨਾਲ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਅਸੀਂ ਜਨਮ ਦਿਹਾੜੇ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਬੜੇ ਸੰਗਤਾਂ ਦਾ ਮੈਂ ਲੱਖ ਲੱਖ ਵਧਾਈ ਦਿੰਦਾ। ਮੈਂ ਸਾਰੇ ਨਰੋਟ ਵਾਸੀਆਂ ਨੂੰ ਬੇਨਤੀ ਕਰਨਾ ਕਿ ਗੁਰੂ ਰਵਿਦਾਸ ਦਾ ਜਨਮ ਦਿਹਾੜੇ ਦੇ ਵਿੱਚ ਭਾਗ ਲੈਣ ਤੇ ਜਨਮ ਦਿਹਾੜਾ ਮਨਾਉਣ। ਬੋਲ ਸਵਾਮੀ ਗੁਰੂ ਰਵਿਦਾਸ ਮਹਾਰਾਜ ਕੀ।